ਅੱਜ ਸੰਸਾਰ ਭਰ ਦੀਆਂ ਅਖਬਾਰਾਂ ਨੇ ਭਾਰਤ ਦੇ ਇੰਜੀਨੀਅਰ ਸੋਨਮ ਵਾਂਗਚੁਕ ਦੀ ਗ੍ਰਿਫਤਾਰੀ ਦੀ ਖਬਰ ਨੂੰ ਪ੍ਰਮੁੱਖਤਾ ਨਾਲ ਪਹਿਲੇ ਪੰਨਿਆਂ ਤੇ ਛਾਪਿਆ। ਹਾਂ, ਇਹ ਉਹੀ ਵਾਂਗਚੁਕ ਸੀ ਜਿਸ ਦੇ ਜੀਵਨ ਬਾਰੇ ਫਿਲਮ 3 ਇਡੀਅਟਸ ਬਣੀ, ਜਿਹੜੀ ਆਪਣੇ ਸਮਿਆਂ ਵਿੱਚ 1000 ਕਰੋੜ ਤੋਂ ਵੱਧ ਦਾ ਬਿਜ਼ਨਸ ਕਰਦੀ ਹੈ। ਫਿਲਮ 3 ਇਡੀਅਟ ਵਿੱਚ ਅਮੀਰ ਖਾਨ ਦਾ ਜਿਹੜਾ ਕਰੈਕਟਰ ਸੀਗਾ, ਉਹ ਵਾਂਗਚੁਕ ਦਾ ਸੀ। ਸੋਨਮ ਵਾਂਗਚੁਕ, ਜਿਸ ਨੂੰ ਸੰਸਾਰ ਦੀਆਂ 8 ਵੱਖ-ਵੱਖ ਪ੍ਰਸਿੱਧ ਯੂਨੀਵਰਸਿਟੀਆਂ ਨੇ ਡਾਕਟਰੇਟ ਦੀ ਡਿਗਰੀ ਨਾਲ ਸਨਮਾਨਿਆ ਹੈ, ਉਸ ਨੂੰ ਸੰਸਾਰ ਦੇ ਵੱਖ-ਵੱਖ ਦੇਸ਼ ਨਾਗਰਿਕਤਾ ਪ੍ਰਦਾਨ ਕਰਨ ਲਈ ਤਰਲੋ ਮੱਛੀ ਹੋ ਰਹੇ ਹਨ। ਗੱਲ ਕਰੀਏ ਸੋਨਮ ਵਾਂਗਚੁਕ ਨੂੰ ਮਿਲੇ ਅਵਾਰਡਸ ਦੀ, ਤਾਂ ਉਹਨਾਂ ਨੂੰ ਮੈਗਸੇਸੇ ਅਵਾਰਡ ਮਿਲਿਆ, ਸਸਟੇਨੇਬਲ ਆਰਕੀਟੈਕਚਰ ਲਈ ਗਲੋਬਲ ਅਵਾਰਡ ਮਿਲਿਆ, Rolex for Enterprise Award, Real Heroes Award, Ashoka Fellowship for Social Entrepreneurship and Ramon Magsaysay Award ਮਿਲਿਆ। ਸੋਨਮ ਵਾਂਗਚੁਕ, ਜਿਸ ਬਾਰੇ ਇਹਨਾਂ ਦਿਨਾਂ ਵਿੱਚ ਇਸ ਗੱਲ ਦੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਸਨ ਕਿ ਉਸ ਨੂੰ ਭਾਰਤ ਰਤਨ ਦਾ ਸਨਮਾਨ ਦਿੱਤਾ ਜਾਵੇਗਾ, ਉਸ ਸੋਨਮ ਵਾਂਗਚੁਕ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਤਾਂ ਫਿਕਰਮੰਦੀ ਇਹ ਹੈ, ਉੱਥੇ ਇੱਕ ਫਿਕਰਮੰਦੀ ਸਮੁੱਚੇ ਇਸ ਭੂਗੋਲਿਕ ਖਿੱਤੇ ਬਾਰੇ ਵੀ ਹੈ ਕਿ ਜਿੰਨੀ ਜਲਦੀ ਨਾਲ ਵਾਤਾਵਰਣ ਵਿੱਚ ਗਰਮੀ ਆ ਰਹੀ ਹੈ, ਅਗਰ ਇਸ ਨੂੰ ਨਾ ਰੋਕਿਆ ਗਿਆ ਤਾਂ ਗਲੇਸ਼ੀਅਰ ਦੇ ਪਿਘਲ ਜਾਣ ਨਾਲ ਇੱਕ ਵੱਡਾ ਹੜ੍ਹ ਆਏਗਾ, ਜਿਹੜਾ ਵੱਡੀ ਤਬਾਹੀ ਮਚਾਏਗਾ ਤੇ ਉਸ ਤਬਾਹੀ ਤੋਂ ਬਾਅਦ ਪੱਕੇ ਤੌਰ ਤੇ ਇੱਕ ਸੋਕਾ ਪੈ ਜਾਣ ਦੀ ਸਥਿਤੀ ਬਣ ਜਾਏਗੀ। ਇਸ ਵੱਡੇ ਪ੍ਰਾਕ੍ਰਿਤਿਕ ਬਦਲਾਵ ਨੂੰ ਦੇਖਦਿਆਂ ਸੋਨਮ ਵਾਂਗਚੁਕ ਸਰਹੱਦਾਂ ਦੇ ਪਾਰ ਵਸਦੇ ਵਾਤਾਵਰਣ ਪ੍ਰੇਮੀਆਂ ਨਾਲ ਮਿਲਣ ਲਈ ਅਕਸਰ ਸਰਹੱਦਾਂ ਤੋਂ ਪਾਰ ਵੀ ਜਾਂਦਾ ਹੈ। ਉਹਦੀ ਐਨਜੀਓ ਨੂੰ ਸੰਸਾਰ ਭਰ ਦੇ ਲੋਕ ਵਿੱਤੀ ਸਹਾਇਤਾ ਵੀ ਦਿੰਦੇ ਹਨ, ਪਰ ਉਹ ਆਪਣੀ ਧਰਤੀ ਨਾਲ ਜੁੜਿਆ ਹੋਇਆ ਇੱਕ ਐਸਾ ਇਨਸਾਨ ਹੈ ਜਿਹੜਾ ਇਸ ਸਾਰੇ ਦੇ ਬਾਵਜੂਦ ਹਿੰਦੁਸਤਾਨੀ ਹੈ ਤੇ ਲੇਹ ਲੱਦਾਖ ਦਾ ਜਿਹੜਾ ਉਹ ਪਹਿਰੇਦਾਰ ਹੈ। ਸੋ ਸੋਨਮ ਵਾਂਗਚੁਕ ਦੀ ਗ੍ਰਿਫਤਾਰੀ ਨਾਲ ਜੁੜੇ ਮਾਮਲਿਆਂ ਬਾਰੇ ਅਸੀਂ ਪਹਿਲਾਂ ਵੀ ਪ੍ਰੋਗਰਾਮ ਕਰ ਚੁੱਕੇ ਹਾਂ, ਪਰ ਅੱਜ ਜਦੋਂ ਦੁਨੀਆ ਭਰ ਦੀਆਂ ਅਖਬਾਰਾਂ ਨੇ ਉਹਨਾਂ ਨੂੰ ਥਾਂ ਦਿੱਤੀ ਹੈ ਤਾਂ ਅਸੀਂ ਆਰਪੀਡੀ ਚੈਨਲ ਤੇ ਡਾਕਟਰ ਤੇਜਿੰਦਰ ਵਿਰਲੀ ਨਾਲ ਗੱਲਬਾਤ ਕਰਾਂਗੇ ਕਿ ਆਖਰ ਐਸਾ ਕੀ ਖਤਰਾ ਹੈ ਕਿ ਉਸ ਪਰ ਐਨਐਸਏ ਲਾਉਣੀ ਪਈ, ਐਸਾ ਕੀ ਖਤਰਾ ਹੈ ਕਿ ਉਸ ਨੂੰ ਜੋਧਪੁਰ ਦੀ ਜੇਲ੍ਹ ਵਿੱਚ ਬੰਦ ਕਰਨਾ ਪਿਆ, ਅਜਿਹੀਆਂ ਕਿਹੜੀਆਂ ਖਤਰਨਾਕ ਮੰਗਾਂ ਹਨ ਜਿਹੜੀਆਂ ਪੂਰੀਆਂ ਨਹੀਂ ਕੀਤੀਆਂ ਜਾ ਸਕੀਆਂ। ਢੇਰਾਂ ਸਵਾਲ ਹਨ ਸੋਨਮ ਵਾਂਗਚੁਕ ਬਾਰੇ, ਉਸ ਦੇ ਪਿਛੋਕੜ ਬਾਰੇ, ਉਸ ਦੇ ਭਵਿੱਖ ਬਾਰੇ ਤੇ ਭਾਰਤ ਦੀ ਰਾਜਨੀਤੀ ਬਾਰੇ ਜੋ ਕੀਤੇ ਜਾ ਸਕਦੇ ਹਨ। ਸਭ ਤੋਂ ਪਹਿਲਾਂ ਤਾਂ ਅਸੀਂ ਡਾਕਟਰ ਤੇਜਿੰਦਰ ਵਿਰਲੀ ਜੀ ਨੂੰ ਜੀ ਆਇਆਂ ਨੂੰ ਆਖਦੇ ਹਾਂ।
ਧੰਨਵਾਦ ਜੀ।
ਜੀ, ਸੋ ਅਸੀਂ ਗੱਲ ਕਰਾਂਗੇ, ਡਾਕਟਰ ਸਾਹਿਬ ਜੀ, ਸਾਨੂੰ ਦੱਸੋ ਕਿ ਸੋਨਮ ਵਾਂਗਚੁਕ ਆਖਰ ਮੰਗਦਾ ਕੀ ਹੈ ਜਿਹੜਾ ਸਰਕਾਰ ਦੇ ਨਹੀਂ ਸਕਦੀ?
ਦੇਖੋ, ਸੋਨਮ ਵਾਂਗਚੁਕ ਦੀ ਗ੍ਰਿਫਤਾਰੀ ਜਿਹੜੀ ਹੈ ਨਾ, ਉਹ ਲਗਭਗ ਡੇਢ ਕੁ ਮਹੀਨਾ ਪਹਿਲਾਂ ਹੀ ਤੈਅ ਹੋ ਚੁੱਕੀ ਸੀ। ਵੱਖ-ਵੱਖ ਡਿਪਾਰਟਮੈਂਟ ਸਰਕਾਰ ਦੇ ਇਸ਼ਾਰੇ ਤੇ ਉਸ ਨੂੰ ਪਰੇਸ਼ਾਨ ਕਰਨ ਲੱਗ ਪਏ ਸੀਗੇ। ਇਹ ਗੱਲ ਦਾ ਸੋਨਮ ਵਾਂਗਚੁਕ ਨੂੰ ਵੀ ਪਤਾ ਲੱਗ ਗਿਆ ਸੀ ਕਿ ਮੇਰੀ ਹੁਣ ਗ੍ਰਿਫਤਾਰੀ ਹੋਣੀ ਆ। ਗ੍ਰਿਫਤਾਰੀ ਤੋਂ ਬਾਅਦ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਸਪੀਚਸ, ਉਹਨਾਂ ਦੇ ਕੰਮ, ਉਹਨਾਂ ਬਾਰੇ ਬੋਲਿਆ ਗਿਆ, ਉਹ ਜਿਹੜਾ ਆ ਉਹ ਪਬਲਿਕ ਹੋਇਆ। ਇਹ ਗੱਲ ਵੱਡੇ ਇਨਕਲਾਬੀ ਕਹਿੰਦੇ ਹੁੰਦੇ ਨੇ ਕਿ ਸਾਡੇ ਜੇਲ੍ਹ 'ਚ ਜਾਣ ਨਾਲ ਜਦੋਂ ਇੱਕ ਮਸ਼ਾਲ ਜਿਹੜੀ ਆ ਲਟ ਲਟ ਬਲਣੀ ਹੈ ਤੇ ਅਸੀਂ ਜੇਲ੍ਹ 'ਚ ਜਾਵਾਂਗੇ। ਕਈ ਵਾਰੀ ਜਿਵੇਂ ਭਗਤ ਸਿੰਘ ਹੋਰਾਂ ਨੇ ਕਿਹਾ ਸੀ ਕਿ ਜੇ ਫਾਂਸੀ ਚੜ੍ਹਨ ਦੇ ਨਾਲ ਹੀ ਬਲਣੀ ਹੈ ਤੇ ਫਾਂਸੀ ਚੜ੍ਹਾਂਗੇ। ਸੋਨਮ ਵਾਂਗਚੁਕ ਨੇ ਬਹੁਤ ਵਾਰ ਕਿਹਾ ਕਿ ਮੈਨੂੰ ਜੇਲ੍ਹ ਜਾਣਾ ਪੈਣਾ ਤੇ ਮੈਨੂੰ ਜੇਲ੍ਹ ਜਾਣਾ ਚਾਹੀਦਾ ਹੈ। ਇਸ ਕਰਕੇ ਨਾ ਤਾਂ ਝੁਕਿਆ ਨਾ ਰੁਕਿਆ, ਤੇ ਜਿਹੜਾ ਉਹਨੇ ਇੱਕ ਅਨਸ਼ਨ ਜਿਹੜਾ 10 ਸਤੰਬਰ ਨੂੰ ਰੱਖਿਆ ਸੀ, ਜਿਹਦੇ ਤੇ ਉਹ ਲੂਣ ਤੇ ਪਾਣੀ ਤੇ ਚੱਲ ਰਿਹਾ ਸੀਗਾ, ਜਿਹਦੇ 'ਚ ਹੋਰ ਸਾਥੀ ਵੀ ਉਹਦੇ ਨਾਲ ਸ਼ਾਮਲ ਸੀਗੇ, ਉਹ ਸਾਰੇ ਸਾਥੀਆਂ ਦਾ ਅਨਸ਼ਨ ਉਹਨੇ ਉਸ ਦਿਨ ਤੋੜ ਦਿੱਤਾ ਜਿੱਦਣ 24 ਸਤੰਬਰ ਨੂੰ ਇੱਕ ਹਿੰਸਕ ਅੰਦੋਲਨ ਸ਼ੁਰੂ ਹੁੰਦਾ ਹੈ। ਜੇ ਸੋਨਮ ਵਾਂਗਚੁਕ ਦੀਆਂ ਜਿਹੜਾ ਤੁਸੀਂ ਸਵਾਲ ਕੀਤਾ ਹੈ ਕਿ ਉਹ ਮੰਗਦਾ ਕੀ ਹੈ, ਸੋਨਮ ਵਾਂਗਚੁਕ ਅੱਜ ਜੋ ਮੰਗਦਾ ਹੈ ਉਹ ਪਹਿਲਾਂ ਨਹੀਂ ਸੀ ਮੰਗਦਾ। ਮੈਂ ਇਹ ਗੱਲ ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ, ਸੋਨਮ ਵਾਂਗਚੁਕ ਅੱਜ ਸਟੇਟ ਨੂੰ ਇੱਕ ਪੂਰਨ ਸਟੇਟ ਦਾ ਦਰਜਾ ਮੰਗਦਾ ਹੈ, ਜਿਸ ਸਟੇਟ ਕੋਲ 371 ਦੀ ਧਾਰਾ ਦੇ ਅਧੀਨ ਕੰਮ ਕਰਨ ਦੀ ਪਾਵਰ ਹੋਵੇ। ਉਹ ਮੰਗਦਾ ਹੈ ਕਿ ਉਹਦੀ ਸਟੇਟ ਦੇ ਵਸਿੰਦਿਆਂ ਨੂੰ ਸੰਵਿਧਾਨ ਦੀ ਅਨੁਛੇਦ 6 ਦੇ ਤਹਿਤ ਉੱਥੇ ਦੀਆਂ ਕੌਂਸਲਾਂ ਬਣਾਉਣ ਦਾ ਅਧਿਕਾਰ ਹੋਵੇ। ਉਹ ਮੰਗਦਾ ਕਿ ਉੱਥੇ ਦੀ 97% ਜਿਹੜੀ ਰਿਜ਼ਰਵੇਸ਼ਨ ਵਾਲੀ ਆਬਾਦੀ ਹੈ, ਉਹਨੂੰ ਉੱਥੇ ਦੇ ਰੁਜ਼ਗਾਰ ਦਾ 97% ਬਣਦਾ ਹਿੱਸਾ ਮਿਲੇ। ਉਹ ਮੰਗਦਾ ਹੈ ਕਿ ਇਹ ਜਿਹੜਾ ਭੂਗੋਲਿਕ ਖਿੱਤਾ ਆ, ਇਹ ਖਿੱਤਾ ਖੜਾ ਆ ਸ਼ਾਂਤੀ ਤੇ, ਅਮਨ ਤੇ, ਇਸ ਖਿੱਤੇ ਵਿੱਚ ਅਮਨ ਤੇ ਸ਼ਾਂਤੀ ਬਰਕਰਾਰ ਰਹੇ। ਉਹਦੀ ਇੱਕ ਮੰਗ ਇਹ ਵੀ ਹੈ ਕਿ ਜੇ 1.5 ਡਿਗਰੀ ਟੈਂਪਰੇਚਰ ਹੋਰ ਵੱਧਦਾ ਹੈ ਤਾਂ ਗਲੇਸ਼ੀਅਰ ਪਿਘਲ ਜਾਣੇ ਨੇ। ਇਹ ਗਲੇਸ਼ੀਅਰ ਨਾ ਪਿਘਲਣ, ਇਸ ਕਰਕੇ ਸਰਹੱਦਾਂ ਤੋਂ ਪਾਰ ਵੀ ਜਾ ਕੇ ਸੋਚਦਾ ਹੈ ਕਿ ਗਰਮੀ ਨੂੰ ਕਿਵੇਂ ਕੰਟਰੋਲ ਕੀਤਾ ਜਾਵੇ ਤੇ ਗਲੇਸ਼ੀਅਰ ਪਿਘਲਣ ਤੋਂ ਕਿਵੇਂ ਬਚਾਏ ਜਾਣ। ਇਹਦੇ ਨਾਲ ਇੱਕ ਮੰਗ ਉਹਦੀ ਇਹ ਵੀ ਹੈ, ਜਿਵੇਂ ਤੁਹਾਨੂੰ ਯਾਦ ਹੋਵੇਗਾ 1999 ਦੇ ਵਿੱਚ ਜਦੋਂ ਕਾਰਗਿਲ ਦਾ ਯੁੱਧ ਹੋਇਆ ਤਾਂ ਕਾਰਗਿਲ ਤੇ ਲੇਹ ਲਦਾਖ ਦੇ ਲੋਕਾਂ ਨੇ, ਖਾਸ ਕਰਕੇ ਉਹਨਾਂ ਚਰਵਾਹਿਆਂ ਨੇ ਆ ਕੇ ਗੱਲ ਕੀਤੀ ਸੀ ਕਿ ਪਿਛਲੇ 6 ਮਹੀਨਿਆਂ ਤੋਂ ਕਾਰਗਿਲ ਦੀਆਂ ਪਹਾੜੀਆਂ ਤੇ ਭਾਰਤੀ ਫੌਜ ਦੀ ਥਾਂ ਤੇ ਉੱਥੇ ਹੋਰ ਫੌਜ ਹੁਣ ਬੈਠੀ ਹੈ, ਉੱਥੇ ਕਬਜ਼ਾ ਪਾਕਿਸਤਾਨ ਦਾ ਹੋ ਗਿਆ। ਸੋ ਉਹਨਾਂ ਚਰਵਾਹਿਆਂ ਦੀ ਮੌਜੂਦਾ ਰਿਪੋਰਟ ਜਿਹੜੀ ਸੋਨਮ ਵਾਂਗਚੁਕ ਇਸ ਗੱਲ ਤੇ ਵੀ ਪਹਿਰਾ ਦੇ ਰਿਹਾ ਹੈ ਕਿ ਜਿਨ੍ਹਾਂ ਲੇਹ ਲਦਾਖ ਦੀਆਂ ਪਹਾੜੀਆਂ ਤੇ ਸਾਡੇ ਚਰਵਾਹੇ ਭੇਡਾਂ ਬੱਕਰੀਆਂ ਚਾਰਾ ਕਰਦੇ ਸੀ, ਹੁਣ ਉਹਨਾਂ ਤੇ ਚੀਨ ਦੇ ਫੌਜੀਆਂ ਦਾ ਕਬਜ਼ਾ ਹੋ ਗਿਆ। ਹੁਣ ਇਸ ਸਾਰੇ ਸੰਦਰਭ ਵਿੱਚ ਉਹ ਸਟੇਟ ਦੇ ਨਾਲ ਇਨ ਟੱਚ ਹੈ। ਸਟੇਟ ਇਹ ਸਾਰਾ ਕੁਝ ਜਿੰਨਾ ਕੁਝ ਉਹ ਮੰਗ ਰਿਹਾ, ਉਹ ਦੇ ਨਹੀਂ ਸਕਦੀ। ਇਸ ਕਰਕੇ ਇੱਕ ਜਿਹੜਾ ਕੰਟਰਾਡਿਕਸ਼ਨ ਆ, ਉਹ ਉੱਭਰਦੀ ਹੈ। ਇਸ ਕੰਟਰਾਡਿਕਸ਼ਨ ਦੀਆਂ ਅੱਗੋਂ ਕਈ ਤੰਦਾਂ ਨੇ ਜਿਹੜੀਆਂ ਸਮਝਣ ਦੀ ਲੋੜ ਹੈ।
ਜੀ ਸਰ, ਇਹ ਗੱਲ ਸੱਚ ਹੈ ਕਿ ਜਿਹੜੀ ਲੱਦਾਖ ਦੀ ਜ਼ਮੀਨ ਹੈ, ਉਸ ਤੇ ਚੀਨ ਨੇ ਕਬਜ਼ਾ ਕੀਤਾ ਹੋਇਆ ਹੈ?
ਇਹ ਗੱਲ ਸੋਨਮ ਵਾਂਗਚੁਕ ਦੇ ਸੋਰਸਸ ਤੋਂ ਇਹ ਨਿਕਲਦੀ ਹੈ। ਜੇ ਅਸੀਂ 1999 ਦੇ ਕਾਰਗਿਲ ਦੇ ਯੁੱਧ ਦੀ ਗੱਲ ਕਰੀਏ ਤਾਂ ਇਨਫੋਰਮੇਸ਼ਨ ਉੱਥੋਂ ਵੀ ਚਰਵਾਹਿਆਂ ਰਾਹੀਂ ਆਈ, ਇਨਫੋਰਮੇਸ਼ਨ ਇੱਥੇ ਵੀ ਚਰਵਾਹਿਆਂ ਰਾਹੀਂ ਆਈ। ਹੁਣ ਸੋਨਮ ਵਰਗਾ ਇੰਟੈਲੀਜੈਂਟ ਬੰਦਾ ਇਹ ਕਹਿੰਦਾ ਹੈ ਕਿ ਮੈਂ ਇੱਕ ਪਸ਼ਮੀਨਾ ਯਾਤਰਾ ਕਰਨਾ ਚਾਹੁੰਦਾ। ਪਸ਼ਮੀਨਾ ਯਾਤਰਾ ਉਹ ਯਾਤਰਾ ਹੈ ਜਿਸ ਏਰੀਏ ਦੇ ਵਿੱਚ ਭਾਰਤ ਦੇ ਚਰਵਾਹੇ ਆਪਣੀਆਂ ਭੇਡਾਂ ਚਾਰਦੇ ਨੇ, ਉਹ ਭੇਡਾਂ ਸਪੈਸ਼ਲ ਐਨਵਾਇਰਮੈਂਟ ਵਿੱਚ ਚਰਦੀਆਂ, ਜਿਹੜੀ ਉੱਨ ਲਈ ਉਹ ਆਪਣੇ ਦੇਹ ਤੇ ਉੱਗੇ ਵਾਲ ਦਿੰਦੀਆਂ ਨੇ, ਉਹ ਤੋਂ ਸਭ ਤੋਂ ਦੁਨੀਆ ਦਾ ਵਧੀਆ ਜਿਹੜਾ ਪਸ਼ਮੀਨਾ ਤਿਆਰ ਹੁੰਦਾ ਹੈ। ਇਹ ਬੈਲਟ ਨੂੰ ਪਸ਼ਮੀਨਾ ਬੈਲਟ ਵੀ ਕਹਿੰਦੇ ਆ। ਉਹ ਕਹਿੰਦਾ ਕਿ ਮੈਂ ਉਸ ਥਾਵਾਂ ਤੇ ਜਾਣਾ ਚਾਹੁੰਦਾ ਜਿੱਥੇ ਸਾਡੇ ਚਰਵਾਹੇ ਭੇਡਾਂ ਲੈ ਕੇ ਪਹਿਲਾਂ ਜਾਂਦੇ ਸੀ। ਹੁਣ ਉਹਦੇ ਲਈ ਉਹਨੇ ਭਾਰਤ ਸਰਕਾਰ ਤੋਂ ਪਰਮਿਸ਼ਨ ਮੰਗੀ। ਭਾਰਤ ਸਰਕਾਰ ਨੇ ਪਰਮਿਸ਼ਨ ਨਹੀਂ ਦਿੱਤੀ, ਨੰਬਰ 1। ਨੰਬਰ 2, ਭਾਰਤ ਸਰਕਾਰ ਨੇ ਕਿਹਾ ਕਿ ਜੇ ਤੂੰ ਬੇਜ਼ੈਦ ਹੋਇਆ ਤਾਂ ਤੈਨੂੰ ਅਸੀਂ ਗ੍ਰਿਫਤਾਰ ਕਰਾਂਗੇ ਉੱਥੇ ਜਾਣ ਤੋਂ। ਹੁਣ ਇਸ ਗੱਲ ਦੇ ਮਾਇਨੇ ਅਲੱਗ-ਅਲੱਗ ਲਏ ਜਾ ਰਹੇ ਨੇ। ਭਾਰਤ ਸਰਕਾਰ ਦੀ ਗੱਲ ਮੰਨੀਏ ਤਾਂ ਉਹ ਕਹਿੰਦੇ ਆ ਕਿ ਕਿਸੇ ਨੇ ਉੱਥੇ ਕਬਜ਼ਾ ਨਹੀਂ ਕੀਤਾ। ਕੁਝ ਨਿਰਪੱਖ ਚਿੰਤਕ ਇਹ ਕਹਿੰਦੇ ਨੇ ਕਿ ਉੱਥੇ ਕੁਝ ਵਾਫਰ ਵਾਧੂ ਜ਼ਮੀਨ ਹੈ, ਜਿਹੜੀ ਜ਼ਮੀਨ ਤੇ ਕਦੀ ਕਿਸੇ ਦਾ ਵੀ ਕਬਜ਼ਾ ਨਹੀਂ ਰਿਹਾ, ਉੱਥੇ ਚੀਨ ਦਾ ਕਬਜ਼ਾ ਹੁਣ ਹੈ। ਸੋਨਮ ਵਾਂਗਚੁਕ ਦੀ ਮੰਨੀਏ ਤਾਂ ਉਹ ਇਹ ਆਖਦਾ ਹੈ ਕਿ ਮੈਨੂੰ ਰੋਕਿਆ ਹੀ ਤਾਂ ਗਿਆ ਕਿ ਜੇ ਮੈਂ ਜਾਂਦਾ, ਮੇਰਾ ਉੱਥੇ ਚੀਨ ਦੀਆਂ ਫੌਜਾਂ ਦੇ ਨਾਲ ਟਕਰਾਅ ਹੋਣਾ ਸੀ, ਉਸ ਟਕਰਾਅ ਨੇ ਪਬਲਿਕ ਤੌਰ ਤੇ ਸਿੱਧ ਕਰਨਾ ਸੀ ਕਿ ਇੱਥੇ ਕਬਜ਼ਾ ਹੁਣ ਚੀਨ ਦਾ ਹੋ ਗਿਆ। ਜਿਸ ਗੱਲ ਨੂੰ ਜਿਹੜੀ ਭਾਜਪਾ ਰਾਸ਼ਟਰਵਾਦ ਦੇ ਮੁੱਦੇ ਤੇ ਚੋਣਾਂ ਜਿੱਤਦੀ ਹੋਵੇ, ਇਹ ਸਭ ਤੋਂ ਵੱਡੀ ਸੱਟ ਜਿਹੜੀ ਆ ਇਹ ਭਾਜਪਾ ਨੂੰ ਵੱਜਣੀ ਸੀ ਕਿ ਤੁਹਾਡੀਆਂ ਜ਼ਮੀਨਾਂ ਤੇ ਕਬਜ਼ਾ ਤੇ ਕਰ ਲਿਆ ਚੀਨ ਨਾਲ, ਤੁਸੀਂ ਬੋਲਦੇ ਨਹੀਂ। ਹੁਣ ਚੀਨ ਨੇ ਕਬਜ਼ਾ ਕਰ ਲਿਆ ਕਿ ਨਹੀਂ ਕਰ ਲਿਆ, ਇਹ ਅਜੇ ਇੱਕ ਡਾਊਟ ਹੈ। ਇਹ ਸੋਨਮ ਵਾਂਗਚੁਕ ਦਾ ਵਰਸ਼ਨ ਹੈ, ਇਹ ਵਰਸ਼ਨ ਸਰਕਾਰ ਦਾ ਨਹੀਂਗਾ। ਸੋ ਇਸ ਕਰਕੇ ਵੀ ਇੱਕ ਰਿਫਟ ਜਿਹੜੀ ਹੈ ਉਹ ਬਣੀ ਹੋਈ ਹੈ ਤੇ ਇਹਦੇ ਮੁਤਾਬਕ ਉੱਥੇ ਕਬਜ਼ਾ ਚੀਨੀਆਂ ਨੇ ਕੀਤਾ ਹੋਇਆ।
ਜੀ ਸਰ, ਆਖਿਆ ਇਹ ਵੀ ਜਾਂਦਾ ਹੈ ਕਿ ਜਿਹੜੇ ਲੇਹ ਦੇ ਲੋਕ ਨੇ ਉਹ ਬੀਜੇਪੀ ਦੇ ਨਾਲ ਸਨ ਤੇ ਨਾਲ ਹੀ ਜੇ ਗੱਲ ਕਰੀਏ ਸੋਨਮ ਵਾਂਗਚੁਕ ਦੀ ਤਾਂ ਉਹ ਵੀ ਬੀਜੇਪੀ ਦੇ ਸਮਰਥਕ ਸੀ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਗੱਲ ਮੈਂ ਇਹ ਤੋਂ ਥੋੜਾ ਜਿਹਾ ਪਿੱਛੇ ਜਾਣਾ ਚਾਹੁੰਦਾ। ਇਹ ਅੰਦੋਲਨ ਜਿਹੜਾ ਅੱਜ ਅਸੀਂ ਦੇਖ ਰਹੇ ਹਾਂ, ਇਹ ਅੰਦੋਲਨ ਦੀਆਂ ਜੜ੍ਹਾਂ ਬਹੁਤ ਪੁਰਾਣੀਆਂ ਨੇ। 1984 ਦੇ ਵਿੱਚ ਜਦੋਂ ਇੰਦਰਾ ਗਾਂਧੀ ਦੇਸ਼ ਦੀ ਪ੍ਰਧਾਨ ਮੰਤਰੀ ਸੀ ਤੇ ਸੋਨਮ ਵਾਂਗਚੁਕ ਦੇ ਪਿਤਾ ਜੀ ਨੇ ਇਹ ਜਿਹੜਾ ਇਸੇ ਤਰ੍ਹਾਂ ਦਾ ਇੱਕ ਧਰਨਾ ਕੀਤਾ ਦਿੱਤਾ ਸੀ। ਉਹਨਾਂ ਦੀ ਮੰਗ ਇਹ ਸੀ ਕਿ ਇੱਥੇ ਦੇ ਕਬਾਇਲੀ ਲੋਕ ਨੇ, ਇਹਨਾਂ ਨੂੰ ਸ਼ਡਿਊਲ ਟ੍ਰਾਈਬ ਦਾ ਦਰਜਾ ਜਿਹੜਾ ਆ ਉਹ ਦਿੱਤਾ ਜਾਵੇ। ਹੁਣ ਉਹ ਦਰਜਾ ਦਿਵਾਉਣ ਲਈ ਉਹਨਾਂ ਨੇ ਅੰਦੋਲਨ ਕੀਤਾ, ਲੰਮਾ ਸਮਾਂ ਅੰਦੋਲਨ ਚੱਲਿਆ ਤੇ ਇੱਕ ਦਿਨ ਇੰਦਰਾ ਗਾਂਧੀ ਨੇ ਜਾ ਕੇ ਉਸ ਅਨਸ਼ਨ ਨੂੰ ਤੁੜਵਾਇਆ ਤੇ ਉੱਥੇ ਦੇ ਲੋਕਾਂ ਨੂੰ ਜਿਹੜਾ ਉਹ ਦਰਜਾ ਮੰਗਦੇ ਸੀ ਉਹ ਦਿੱਤਾ। ਹੁਣ ਇਹ ਗੱਲ ਉਹਨਾਂ ਲੋਕਾਂ ਨੂੰ ਉਦੋਂ ਸਮਝ ਨਹੀਂ ਆਈ। ਅਸਲ 'ਚ ਲੋਕ ਮੰਗਦੇ ਕੀ ਸੀ? ਉਹ ਲੋਕ ਮੰਗਦੇ ਇਹ ਸੀ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਦਿਓ। ਹੁਣ ਜਦੋਂ ਉਹਨਾਂ ਲੋਕਾਂ ਨੇ ਐਸਸੀ ਦਾ ਉਹ ਦਰਜਾ ਪ੍ਰਾਪਤ ਕਰ ਲਿਆ, 97% ਲੇਹ ਦੀ ਆਬਾਦੀ ਜਿਹੜੀ ਆ ਉਹ ਐਸਸੀ ਆਬਾਦੀ ਹੋ ਗਈ। ਜਦੋਂ ਉਹ ਦਰਜਾ ਪ੍ਰਾਪਤ ਕਰ ਲਿਆ ਤਾਂ ਰੁਜ਼ਗਾਰ ਤਾਂ ਉਹਨਾਂ ਨੂੰ ਅੱਜ ਵੀ ਨਹੀਂ ਮਿਲ ਰਿਹਾ। ਪਰ ਜਿਸ ਗੱਲ ਕਰਕੇ ਉਹਨਾਂ ਨੇ ਉਹ ਦਰਜਾ ਦਵਾਇਆ ਸੀ, ਉਹਨਾਂ ਨੂੰ ਲੱਗਣ ਲੱਗ ਪਿਆ ਉਹ ਦਰਜਾ ਸਾਡੇ ਲਈ ਗੈਰ ਵਾਜਬ ਹੈ। ਫਿਰ ਉਹਨਾਂ ਲੋਕਾਂ ਦੀ ਇੱਕ ਸਮਝਦਾਰੀ ਬਣੀ। ਸਮਝਦਾਰੀ ਇਹ ਬਣੀ ਕਿ ਜੰਮੂ ਕਸ਼ਮੀਰ ਇੱਕ ਟੈਰਰਿਸਟ ਸਟੇਟ ਹੈ। ਇਸ ਟੈਰਰਿਸਟ ਸਟੇਟ ਦੇ ਵਿੱਚ ਅਸੀਂ ਬੋਧੀ ਲੋਕ, ਇਹ ਬਹੁਤੇ ਬੋਧੀ ਲੋਕ ਨੇ, ਵੀ ਅਸੀਂ ਬੋਧੀ ਲੋਕ ਜਿਹੜੇ ਆ ਇਹ ਸ਼ਾਂਤੀ ਪਸੰਦ ਲੋਕ ਆ। ਸਾਡੀ ਸ਼ਾਂਤੀ ਨੂੰ ਭੰਗ ਕਰਦਾ ਇਹ ਟੈਰਰਿਜ਼ਮ, ਤੇ ਟੈਰਰਿਜ਼ਮ ਜਿਹੜਾ ਉਹਨਾਂ ਸਟੇਟ ਦੇ ਟੈਰਰਿਜ਼ਮ ਨੂੰ ਟੈਰਰਿਜ਼ਮ ਨਹੀਂ ਸਮਝਿਆ, ਉਹਨਾਂ ਨੇ ਟੈਰਰਿਜ਼ਮ ਦੀਆਂ ਜੜ੍ਹਾਂ ਤੱਕ ਜਾਣ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਉਹਨਾਂ ਨੇ ਇੱਕ ਮੰਗ ਫੜ ਲਈ ਕਿ ਸਾਨੂੰ ਜੰਮੂ ਕਸ਼ਮੀਰ ਨਾਲੋਂ ਵੱਖਰਾ ਇੱਕ ਯੂਨੀਅਨ ਟੈਰੀਟਰੀ ਬਣਾ ਦਿਓ ਲੱਦਾਖ ਨੂੰ। ਯੂਨੀਅਨ ਟੈਰੀਟਰੀ ਵੱਖਰਾ ਬਣਾ ਦਿਓ, ਇਹ ਮੰਗ ਇਹਨਾਂ ਦੀ ਪੁਰਾਣੀ ਸੀ। ਇਸ ਮੰਗ ਨੂੰ ਸ਼੍ਰੀ ਨਰਿੰਦਰ ਮੋਦੀ ਵਾਲੀ ਸਰਕਾਰ ਨੇ 5 ਅਗਸਤ 2019 ਨੂੰ ਪੂਰਾ ਕਰਤਾ ਵੀ ਲਓ ਤੁਹਾਨੂੰ ਅਸੀਂ ਵੱਖਰਾ ਯੂਨੀਅਨ ਟੈਰੀਟਰੀ ਦੇ ਦਿੱਤਾ। ਇਹਨਾਂ ਦੀ ਮੰਗ ਸੀ। ਜਿੱਦਣ ਜੰਮੂ ਕਸ਼ਮੀਰ ਤੋਂ 370 ਧਾਰਾ ਤੋੜੀ ਗਈ, ਜਿੱਦਣ 35A ਖਤਮ ਕੀਤੀ ਗਈ, ਜਿੱਦਣ ਇੱਕ ਪੂਰਨ ਸਟੇਟ ਨੂੰ ਦੋ ਯੂਨੀਅਨ ਟੈਰੀਟਰੀਆਂ ਚ ਬਦਲਤਾ, ਜੰਮੂ ਕਸ਼ਮੀਰ ਇੱਕ ਤੇ ਕਾਰਗਿਲ ਤੇ ਲੱਦਾਖ ਇੱਕ, ਤਾਂ ਉਸ ਵੇਲੇ ਲੱਦਾਖ ਦੇ ਲੋਕਾਂ ਨੇ ਖੁਸ਼ੀ ਮਨਾਈ। ਇਹਨੂੰ ਸਮਝਣ ਦੀ ਲੋੜ ਹੈ। ਹੁਣ ਉਸ ਵੇਲੇ ਇਹਨਾਂ ਨੂੰ ਸਮਝ ਨਹੀਂ ਆਇਆ, 1.5 ਸਾਲ ਬਾਅਦ ਸਮਝ ਆਇਆ ਵੀ ਉਹ ਅਸੀਂ ਖੁਸ਼ੀ ਕਾਹਦੀ ਮਨਾਈ ਸੀ।
ਅਸੀਂ ਤਾਂ ਉੱਜੜ ਗਏ ਹਾਂ। ਹੁਣ ਗੱਲ ਤੁਸੀਂ ਦੇਖੋ ਨਾ ਵੀ ਖੁਸ਼ੀ ਮਨਾਈ ਆ ਵੀ ਅਸੀਂ ਯੂਨੀਅਨ ਟੈਰੀਟਰੀ ਮੰਗਦੇ, ਸਾਨੂੰ ਮਿਲ ਗਈ। ਪਰ 1.5 ਸਾਲ ਬਾਅਦ ਪਤਾ ਲੱਗਾ ਕਿ ਜਦੋਂ ਸਾਡੇ ਕੋਲ ਆਪਣੀ ਵਿਧਾਨ ਸਭਾ ਸੀ, ਜੰਮੂ ਕਸ਼ਮੀਰ ਦੀ ਵਿਧਾਨ ਸਭਾ, ਸਾਡੇ ਕੋਲੋਂ 6 ਵਿਧਾਇਕ ਚੁਣ ਕੇ ਜਾਂਦੇ ਸੀ। ਸਾਨੂੰ ਥੋੜੀ ਬਾਹਲੀ ਆਜ਼ਾਦੀ ਸੀ, ਅਸੀਂ ਆਪਣੇ ਵਿਧਾਇਕਾਂ ਨੂੰ ਚੋਣ ਕਰਕੇ ਉੱਥੇ ਭੇਜਦੇ ਸੀ, ਵਿਧਾਨ ਸਭਾ 'ਚ ਸਾਡੀ ਆਵਾਜ਼ ਜਾਂਦੀ ਸੀ। ਹੁਣ ਜਦੋਂ ਯੂਨੀਅਨ ਟੈਰੀਟਰੀ ਬਣ ਗਈ ਤੇ ਉਹ ਆਵਾਜ਼ ਬੰਦ ਹੋ ਗਈ। ਹੁਣ ਤਾਂ ਕੋਈ ਬਾਹਰ ਨਹੀਂ ਨਾ ਜਾ ਰਿਹਾ। ਹੁਣ ਤਾਂ ਲੈ ਦੇ ਕੇ 5 ਸਾਲਾਂ ਬਾਅਦ ਇੱਕ ਮੈਂਬਰ ਪਾਰਲੀਮੈਂਟ ਉੱਥੋਂ ਜਿੱਤਦਾ ਹੈ। ਇੱਕ ਮੈਂਬਰ ਪਾਰਲੀਮੈਂਟ ਦੀ ਕਿੰਨੀ ਕੁ ਆਵਾਜ਼ ਹੋਏਗੀ ਦਿੱਲੀ 'ਚ ਜਾ ਕੇ? ਹੁਣ ਉਹਨਾਂ ਨੂੰ ਲੱਗਾ ਵੀ ਸਾਡੇ ਤੇ ਤਾਂ ਇੱਕ ਸਟੇਟ ਨੇ ਆਪਣੇ ਮਸ਼ੀਨਰੀ ਨਾਲ ਹੀ ਰਾਜ ਕਰਨਾ ਸ਼ੁਰੂ ਕਰਤਾ। ਹੁਣ 1.5 ਸਾਲਾਂ ਬਾਅਦ ਉਹਨਾਂ ਨੂੰ ਇਹ ਸਮਝ ਆਇਆ ਵੀ ਅਸੀਂ ਤਾਂ ਗਲਤ ਲੈ ਲਿਆ, ਜਿਹੜਾ 370 ਧਾਰਾ ਸਾਨੂੰ ਚਾਹੀਦੀ ਸੀ, ਉਹਨੂੰ ਖੋਰਾ ਲੱਗ ਗਿਆ। ਇਸ ਕਰਕੇ ਉਹਨਾਂ ਨੇ ਪੂਰਨ ਰਾਜ ਦੀ ਮੰਗ ਸ਼ੁਰੂ ਕਰ ਦਿੱਤੀ। ਇਹ ਮੈਂ ਇੱਕ ਗੱਲ ਇੱਥੇ ਤੁਹਾਨੂੰ ਹੋਰ ਦੱਸਣੀ ਚਾਹੁੰਦਾ, ਜਿਹੜਾ ਕਾਰਗਿਲ ਤੇ ਲੇਹ ਆ, ਇਹ ਦੋ ਵੱਖ-ਵੱਖ ਇਲਾਕੇ ਨੇ, ਇਹਨਾਂ ਦੀ ਭਾਸ਼ਾ ਵੱਖਰੀ ਵੱਖਰੀ ਹੈ, ਇਹਨਾਂ ਦਾ ਕਲਚਰ ਵੀ ਵੱਖਰੇ ਵੱਖਰੇ ਨੇ। ਇਹ ਇੱਕੋ ਯੂਨੀਅਨ ਟੈਰੀਟਰੀ ਚ ਹੈ ਜਿਹੜੇ ਜੰਮੂ ਕਸ਼ਮੀਰ ਦਾ ਕਦੀ ਹਿੱਸਾ ਹੁੰਦੇ ਸੀ 5 ਅਗਸਤ 2019 ਤੋਂ ਪਹਿਲਾਂ। ਅੱਜ ਇਹ ਵੀ ਆਪਣੇ ਆਪ ਨੂੰ ਅਲੱਗ-ਅਲੱਗ ਸਮਝਦੇ ਆ। ਇਹ ਬੇਸਿਕਲੀ ਜਿਹੜੇ ਲੋਕ ਨੇ, ਇਹ ਆਰੀਅਨ ਮੰਗੋਲ ਨਸਲ ਦੇ ਲੋਕ ਨੇ ਸਾਰੇ ਔਰ ਇਹਨਾਂ ਦੇ ਧਰਮ ਵੱਖਰੇ ਵੱਖਰੇ ਨੇ। ਜਿਹੜੇ ਲੇਹ ਲਦਾਖ 'ਚ ਲੋਕ ਰਹਿੰਦੇ ਨੇ, ਉਹ ਬੋਧੀ ਨੇ। ਦੂਸਰੇ ਬੰਨੇ ਜਿਹੜੇ ਕਾਰਗਿਲ ਦੇ ਵਿੱਚ ਲੋਕ ਰਹਿੰਦੇ ਨੇ, ਉਹ ਲੋਕ ਮੁਸਲਮਾਨ ਨੇ। ਅੱਜ ਕਾਰਗਿਲ ਦੇ ਲੋਕ ਤਾਂ ਪੂਰਨ ਰਾਜ ਦੀ ਮੰਗ ਕਰ ਰਹੇ ਆ, ਸਾਰੀਆਂ ਸਹੂਲਤਾਂ ਦੀ ਮੰਗ ਕਰ ਰਹੇ ਆ ਤੇ ਇਹ 1.5 ਸਾਲ ਬਾਅਦ ਉਹ ਪੂਰਨ ਰਾਜ ਦੀ ਮੰਗ ਕਰਨ ਲੱਗੇ ਆ, ਸਾਰੀਆਂ ਸਹੂਲਤਾਂ ਦੀ ਮੰਗ ਬਾਅਦ ਚ ਕਰਨ ਲੱਗੇ ਆ। ਇੱਕ ਗੱਲੋਂ ਤੇ ਇਹ ਇਹਨਾਂ ਨੂੰ ਸਮਝਣ ਦੀ ਲੋੜ ਹੈ। ਦੂਸਰੀ ਗੱਲ ਜਿਹੜੀ ਮੈਨੂੰ ਲੱਗਦਾ ਕਿ ਇੱਥੇ ਦੱਸਣੀ ਆਪਣੇ ਦਰਸ਼ਕਾਂ ਨੂੰ ਬਹੁਤ ਜ਼ਰੂਰੀ ਹੈ, ਉਹ ਇਹ ਹੈ ਕਿ ਅੱਜ ਪੂਰਨ ਰਾਜ ਦੀ ਜਦੋਂ ਇਹ ਮੰਗ ਕਰਦੇ ਆ ਤੇ ਸਰਕਾਰ ਕਹਿੰਦੀ ਹੈ ਕਿ ਇੰਨਾ ਛੋਟਾ ਰਾਜ ਜਿਹਦੇ ਵਿੱਚ 3 ਲੱਖ ਆਬਾਦੀ ਹੋਵੇ ਤੇ ਕਰੀਬ 80,000 ਕਿਲੋਮੀਟਰ ਵਰਗ ਕਿਲੋਮੀਟਰ ਦਾ ਏਰੀਆ ਹੋਵੇ, ਉਹਨੂੰ ਕਿਵੇਂ ਅਸੀਂ ਉਹਦੀ ਆਪਣੀ ਕੋਰਟ ਦੇ ਦਈਏ, ਉਹਨੂੰ ਕਿਵੇਂ ਅਸੀਂ ਉਹਦਾ ਆਪਣਾ ਵਿਧਾਨ ਸਭਾ ਦੇ ਦਈਏ, ਇਹ ਹੋ ਨਹੀਂ ਸਕਦਾ। ਇਹਨਾਂ ਲੋਕਾਂ ਦਾ ਪੈਰਲਲ ਤਰਕ ਇਹ ਹੈ ਕਿ ਜੇ ਸਿੱਕਮ ਦੀ ਆਬਾਦੀ 2.5 ਲੱਖ ਹੈ, ਸਿੱਕਮ ਦਾ ਭੂਗੋਲਿਕ ਖਿੱਤਾ ਵੀ ਇਹ ਤੋਂ ਘੱਟ ਹੈ, ਵੀ ਜੇ ਸਿੱਕਮ ਨੂੰ ਦਿੱਤਾ ਜਾ ਸਕਦਾ ਤੇ ਇੱਥੇ ਕਿਉਂ ਨਹੀਂ ਦਿੱਤਾ ਜਾ ਸਕਦਾ? ਸੋ ਇਹ ਇੱਕ ਕੰਟਰਾਡਿਕਸ਼ਨ ਜਿਹੜੀ ਹੈ, ਉਹ ਸਟੇਟ ਨਾਲ ਵੀ ਇਹਨਾਂ ਦੀ ਬਣ ਕੇ ਉੱਭਰਦੀ ਹੈ। ਇੱਕ ਗੱਲ ਪੱਕੀ ਹੈ ਕਿ ਜਦੋਂ 2014 ਵਿੱਚ ਨਰਿੰਦਰ ਮੋਦੀ ਚੋਣ ਜਿੱਤੇ ਨੇ, ਇਹ ਨਰਿੰਦਰ ਮੋਦੀ ਦੇ ਨਾਲ ਨੇ। ਜਦੋਂ ਨਰਿੰਦਰ ਮੋਦੀ ਹੋਰਾਂ ਨੇ 370 ਧਾਰਾ ਤੋੜੀ, ਯੂਨੀਅਨ ਟੈਰੀਟਰੀ ਬਣਾਈ ਤੇ ਇਹਨਾਂ ਨੇ ਸਵਾਗਤ ਕੀਤਾ ਵਾਂਗਚੁਕ ਹੋਰਾਂ ਨੇ। ਜਦੋਂ ਚੀਨ ਦੇ ਨਾਲ ਕੋਈ ਵੀ ਵਿਵਾਦ ਉੱਠਿਆ ਤਾਂ ਇਹਨਾਂ ਨੇ ਭਾਰਤ ਦਾ ਸਾਥ ਦਿੱਤਾ। ਇਹ ਦੇਸ਼ ਧਰੋਹੀ ਨਹੀਂ ਗੇ, ਇਹ ਦੇਸ਼ ਧਰੋਹੀ ਨਹੀਂ ਗੇ। ਜਦੋਂ 1999 ਚ ਕਾਰਗਿਲ ਦਾ ਯੁੱਧ ਹੋਇਆ ਤਾਂ ਕਾਰਗਿਲ ਦੇ ਮੁਸਲਮਾਨਾਂ ਨੇ ਵੀ ਤੇ ਲੇਹ ਲਦਾਖ ਦੇ ਬੋਧੀਆਂ ਨੇ ਵੀ ਭਾਰਤ ਦੀ ਸੈਨਾ ਦਾ ਸਾਥ ਦਿੱਤਾ। ਜਦ ਕਦੀ ਵੀ ਕੋਈ ਆਫਤ ਆਈ, ਇਹਨਾਂ ਲੋਕਾਂ ਨੇ ਡਟ ਕੇ ਸਾਥ ਦਿੱਤਾ। ਇਹ ਲੋਕ ਦੇਸ਼ ਧਰੋਹੀ ਨਹੀਂ ਗੇ। ਪਰ ਅੱਜ ਇਹਨਾਂ ਦੀ ਜਿਹੜੀ ਪੋਲਿਟਿਕਸ ਹੈ, ਉਹ ਭਾਜਪਾ ਨੂੰ ਸੂਟ ਨਹੀਂ ਕਰਦੀ ਤੇ ਇਹਨਾਂ ਨੂੰ ਇਸ ਕਰਕੇ ਭਾਜਪਾ ਸੂਟ ਨਹੀਂ ਕਰਦੀ। ਇਹ ਗੱਲ ਇਸ ਡਿਵੈਲਪਮੈਂਟ ਚੋਂ ਨਿਕਲ ਰਹੀ ਹੈ।
ਜੀ ਬਿਲਕੁਲ। ਇਸੇ ਤਰ੍ਹਾਂ ਸੋਨਮ ਵਾਂਗਚੁਕ ਨੇ ਜਿਹੜੀ ਵਾਤਾਵਰਣ ਨੂੰ ਲੈ ਕੇ ਆਪਣੀ ਚਿੰਤਾ ਜ਼ਾਹਰ ਕੀਤੀ ਹੈ, ਪ੍ਰਗਟ ਕੀਤੀ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ? ਕੀ ਉਹ ਸੱਚ ਹੈ?
ਦੇਖੋ, ਇਹ ਤਾਂ ਦੁਨੀਆ ਭਰ ਦੇ ਜਿਹੜੇ ਵਾਤਾਵਰਣ ਪ੍ਰੇਮੀ ਨੇ, ਉਹ ਕਹਿ ਰਹੇ ਨੇ ਕਿ ਜੇ ਧਰਤੀ ਦਾ ਤਾਪਮਾਨ ਜਿਸ ਤਰੀਕੇ ਨਾਲ ਵੱਧ ਰਿਹਾ ਹੈ, ਜੇ ਇਹਨੂੰ ਕੰਟਰੋਲ ਨਾ ਕੀਤਾ ਗਿਆ ਤਾਂ ਬਹੁਤ ਵੱਡੀ ਤਬਾਹੀ ਹੋ ਸਕਦੀ ਹੈ। ਉਹਨਾਂ ਦੇ ਮੁਤਾਬਕ ਜੇ 1.5 ਡਿਗਰੀ ਸੈਲਸੀਅਸ ਗ੍ਰੇਡ ਤੱਕ ਇਹ ਹੋਰ ਵੱਧ ਗਿਆ ਤਾਂ ਗਲੇਸ਼ੀਅਰ ਪਿਘਲ ਜਾਣਗੇ। ਜੇ ਗਲੇਸ਼ੀਅਰ ਪਿਘਲ ਜਾਣਗੇ ਤਾਂ ਧਰਤੀ ਦੇ ਮੈਦਾਨੀ ਇਲਾਕਿਆਂ 'ਚ ਵੱਡੇ ਹੜ੍ਹ ਆ ਜਾਣਗੇ। ਉਹ ਬਿਨਾਂ ਮੀਂਹ ਤੋਂ ਆਏ ਹੋਏ ਹੜ੍ਹ ਹੋਣਗੇ। ਉਸ ਤੋਂ ਬਾਅਦ ਗਲੇਸ਼ੀਅਰ ਮੁੜ ਕੇ ਬਣਨੇ ਨਹੀਂ, ਤਾਂ ਕਿ ਤੁਹਾਡਾ ਸਾਰਾ ਜਿਹੜਾ ਭੂਗੋਲਿਕ ਖਿੱਤਾ ਆ, ਜਿੱਥੇ ਜਿੱਥੇ ਵੀ ਦਰਿਆ ਵਗਦੇ ਨੇ, ਉਹ ਦਰਿਆ ਸੁੱਕ ਜਾਣਗੇ ਔਰ ਤੁਸੀਂ ਪਾਣੀ ਦੀ ਬੂੰਦ ਬੂੰਦ ਨੂੰ ਤਰਸ ਜਾਓਗੇ। ਇਸ ਫਿਕਰਬੰਦੀ ਦੇ ਨਾਲ ਜੁੜਿਆ ਹੋਇਆ ਸੋਨਮ ਵਾਂਗਚੁਕ ਜਿਹੜਾ ਹੈ, ਉਹ ਚੀਨ ਨਾਲ ਵੀ ਰਾਬਤਾ ਕਰਦਾ ਹੈ, ਉਹ ਤਿੱਬਤ ਨਾਲ ਵੀ ਰਾਬਤਾ ਕਰਦਾ ਹੈ, ਉਹ ਪਾਕਿਸਤਾਨ ਨਾਲ ਵੀ ਕਰਦਾ ਹੈ, ਉਹ ਨੇਪਾਲ ਨਾਲ ਵੀ ਕਰਦਾ ਹੈ ਤੇ ਦੁਨੀਆ ਭਰ ਦੇ ਸਾਇੰਸਦਾਨ ਜਿਹੜੇ ਨੇ, ਉਹ ਇਹਨੂੰ ਇਸ ਗੱਲ ਤੇ ਇਹ ਬੁਲਾਉਂਦੇ ਨੇ ਤੇ ਇਹਦੀ ਰਾਏ ਲੈਂਦੇ ਨੇ। ਸੋ ਇਹਦੀ ਫਿਕਰਬੰਦੀ ਬਿਲਕੁਲ ਵਾਜਬ ਹੈ।
ਜੀ ਸਰ, ਜਿਵੇਂ ਤੁਸੀਂ ਪਹਿਲਾਂ ਹੀ ਗੱਲ ਕੀਤੀ ਹੈ ਅਨੁਛੇਦ 6 ਦੀ, ਤਾਂ ਉਸ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ, ਉਸ ਤੋਂ ਕੀ ਭਾਵ ਹੈ?
ਅਨੁਛੇਦ 6 ਤੋਂ ਭਾਵ ਇਹ ਹੈ ਕਿ ਕਿਸੇ ਰਾਜ ਦੇ ਵਿੱਚ ਵਸਦੇ ਲੋਕਾਂ ਦੇ ਕਿਸੇ ਇੱਕ ਖਾਸ ਭੂਗੋਲਿਕ ਖਿੱਤੇ, ਜਾਣੀ ਕਿ ਮੰਨ ਲਓ ਅੱਜ ਲੇਹ ਲਦਾਖ ਦੀ ਆ ਨਾ, ਪਹਿਲਾਂ ਦੋ ਸੀਗੇ ਜ਼ਿਲ੍ਹੇ, ਹੁਣ ਚਾਰ ਪੰਜ ਹੋਰ ਬਣ ਗਏ, ਸੱਤ ਜ਼ਿਲ੍ਹੇ ਹੋ ਗਏ। ਸੱਤਾਂ ਚੋਂ ਮੰਨ ਲਓ ਵੀ ਦੋਵਾਂ ਨੂੰ ਅਨੁਛੇਦ 6 ਦੇ ਤਹਿਤ ਕਰਤਾ ਵੀ ਇਸ ਜ਼ਿਲ੍ਹੇ ਵਿੱਚ ਕੁਝ ਵੀ ਤਬਦੀਲੀ ਨਹੀਂ ਆਏਗੀ। ਜੇ ਤਬਦੀਲੀ ਲਿਆਉਣੀ ਹੋਏਗੀ ਤੇ ਇੱਥੇ ਦੀ ਜਿਹੜੀ ਡਿਸਟ੍ਰਿਕਟ ਪੱਧਰ ਦੀ ਕੌਂਸਲ ਹੈ, ਉਹਦੀ ਪ੍ਰਵਾਨਗੀ ਲੈਣੀ ਪਏਗੀ ਤੇ ਉਹ ਪ੍ਰਵਾਨਗੀ ਉਹ ਲੋਕ ਦੇਣਗੇ ਕਿ ਨਹੀਂ ਦੇਣਗੇ, ਉਹ ਤੇ ਨਿਰਭਰ ਕਰੇਗਾ। ਪਰ ਸਟੇਟ ਤਾਂ ਇਹ ਚਾਹੁੰਦੀ ਹੈ ਨਾ ਕਿ ਅਸੀਂ ਮਲਟੀਨੈਸ਼ਨਲ ਕਾਰਪੋਰੇਟ ਨੂੰ, ਅਡਾਨੀਆਂ ਅੰਬਾਨੀਆਂ ਨੂੰ ਸਾਰਾ ਦੇਸ਼ ਵੇਚਤਾ ਤੇ ਲੇਹ ਲਦਾਖ ਕਿੱਧਰ ਲਾਇਆ? ਲੇਹ ਲਦਾਖ ਵੀ ਉਹਨਾਂ ਨੂੰ ਵੇਚਣਾ ਚਾਹੁੰਦੇ ਨੇ। ਇਹ ਚਾਹੁੰਦੇ ਨੇ ਕਿ ਸਾਡੀ ਧਰਤੀ ਨਾ ਵੇਚੋ, ਸਾਡੇ ਧਰਤੀ ਦਾ ਸਵਰਗ ਜਿਹੜਾ ਉਹ ਸਾਨੂੰ ਰਹਿਣ ਦਿਓ। ਸੋ ਮੇਨ ਕੰਟਰਾਡਿਕਸ਼ਨ ਉਹਨਾਂ ਕਾਰਪੋਰੇਟ ਘਰਾਣਿਆਂ ਤੇ ਇਹਨਾਂ ਦੇ ਵਿਚਕਾਰ ਇਹ ਬਣਦੀ ਹੈ।
ਜੀ ਸਰ, ਜਿਵੇਂ ਲੇਹ ਲਦਾਖ ਦੇ ਵਿੱਚ ਜਿਹੜਾ ਅੰਦੋਲਨ ਚੱਲ ਰਿਹਾ, ਉਸ ਦਾ ਭਵਿੱਖ ਕੀ ਦਿਸਦਾ ਤੁਹਾਨੂੰ?
ਦੇਖੋ, ਲੇਹ ਲਦਾਖ ਦੀ ਟੋਟਲ ਡਿਵੈਲਪਮੈਂਟ ਜਿਹੜੀ ਹੈ, ਉਹ ਹੁਣ ਤੱਕ ਪ੍ਰੋ ਬੀਜੇਪੀ ਰਹੀ ਹੈ। ਪਹਿਲਾਂ ਤਾਂ ਕਾਂਗਰਸ ਦੇ ਖਿਲਾਫ ਬੀਜੇਪੀ ਇਹਨਾਂ ਨੂੰ ਵਰਤਦੀ ਸੀ। ਹੁਣ ਆਉਣ ਵਾਲੇ ਦਿਨਾਂ 'ਚ ਇੰਜ ਲੱਗਦਾ ਕਿ ਕਾਂਗਰਸ ਇਹਨਾਂ ਨੂੰ ਬੀਜੇਪੀ ਦੇ ਖਿਲਾਫ ਵਰਤੇਗੀ। ਜਦ ਕਿ ਇੱਕ ਇੰਟੈਲੀਜੈਂਟ ਸਾਇੰਸਦਾਨ ਬੰਦਾ ਇਸ ਘੋਲ ਸਾਰੇ ਦੀ ਅਗਵਾਈ ਕਰ ਰਿਹਾ ਹੈ, ਤਾਂ ਉਹਨੂੰ ਸਮਝਣਾ ਚਾਹੀਦਾ ਹੈ ਕਿ ਦੁਨੀਆ ਭਰ ਵਿੱਚ ਜਿਸ ਤਰ੍ਹਾਂ ਦੀ ਰਾਈਟ ਵਿੰਗ ਦੀ ਪੋਲਿਟਿਕਸ ਆ ਰਹੀ ਹੈ, ਜਿਸ ਤਰ੍ਹਾਂ ਦੇ ਮਲਟੀ ਕਾਰਪੋਰੇਟ ਘਰਾਣਿਆਂ ਨੂੰ ਜ਼ਮੀਨਾਂ ਲੁੱਟ ਕੇ ਦਿੱਤੀਆਂ ਜਾ ਰਹੀਆਂ, ਕੁਦਰਤੀ ਸੋਮੇ ਲੁਟਾਏ ਜਾ ਰਹੇ ਆ, ਤੇਰਾ ਸੂਬਾ ਤੇਰੀ ਧਰਤੀ ਜਿਹਨੂੰ ਤੂੰ ਪਿਆਰ ਕਰਦਾ ਉਹ ਵੀ ਉਸੇ ਵਿੱਚ ਆਉਂਦੀ ਹੈ। ਸੋ ਇਹਦੇ ਲਈ ਲੜਾਈ ਦੇ ਹੋਰ ਮਾਪਦੰਡ ਨੇ ਤੇ ਉਹ ਲੜਨ ਵਾਲੇ ਲੋਕ ਵੀ ਹੋਰ ਨੇ। ਸੋ ਮੈਨੂੰ ਇਹ ਲੱਗਦਾ ਹੈ ਜੇ ਇਹ ਆਪਣੀ ਜ਼ਿੰਮੇਵਾਰੀ ਤੇ ਆਪਣੇ ਮਕਸਦ ਨੂੰ ਸਮਝ ਗਿਆ ਤਾਂ ਫਿਰ ਇਹ ਲੜਾਈ ਗਾਂਹ ਵਧੂ ਹੋਏਗੀ, ਨਹੀਂ ਤਾਂ ਜਿਵੇਂ ਪਾਸਟ ਵਿੱਚ ਇਹਨਾਂ ਨੇ ਗਲਤੀਆਂ ਕੀਤੀਆਂ, ਉਦਾਂ ਦੀਆਂ ਗਲਤੀਆਂ ਵਰਗੀ ਇੱਕ ਗਲਤੀ ਹੋਰ ਹੋਵੇਗੀ।
ਜੀ ਬਿਲਕੁਲ। ਸੋ ਹੋਰ ਖਬਰਾਂ ਤੇ ਗੱਲਬਾਤ ਕਰਾਂਗੇ, ਹੁਣ ਲੈਂਦੇ ਹਾਂ ਬ੍ਰੇਕ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।